ਪੰਜਾਬ ਪੁਲਿਸ ਦੇ S H O ਤੇ ਹੋਇਆ ਜਾਨਲੇਵਾ ਹਮਲਾ, ਚੱਲੀਆਂ ਗੋਲੀਆਂ, ਬੁਲਟ ਪ੍ਰੂਫ ਗੱਡੀ ਨੇ ਬਚਾਇਆ। ਪੰਜਾਬ ਪੁਲਿਸ ਦਾ ਮਟੌਰ ਥਾਣੇ 'ਚ ਲੱਗਿਆ S H O। ਅਪਰਾਧੀਆਂ ਦੇ ਹੌਸਲੇ ਬੁਲੰਦ, ਪੁਲਿਸ ਤੇ ਵੀ ਹੋਣ ਲੱਗੇ ਹੁਣ ਹਮਲੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ S H O Gabbar Singh ਥਾਣਾ ਮਟੌਰ ਦੀਆਂ ਤਸਵੀਰ ਦੇਖ ਰਹੇ ਹੋ ਤੇ ਉਸ ਦੇ ਨਾਲ ਹੀ ਉਸ ਦੀ ਗੱਡੀ ਦੇ ਚੱਲੀਆਂ ਹੋਈਆਂ ਗੋਲੀਆਂ ਦੇ ਨਿਸ਼ਾਨ ਵੀ ਤੁਸੀਂ ਦੇਖ ਸਕਦੇ ਹੋ। ਬੁਲਟ ਪ੍ਰੂਫ ਗੱਡੀ ਹੋਣ ਕਾਰਨ S H O ਬਾਲ-ਬਾਲ ਬਚਿਆ। ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਬੀਤੇ ਦਿਨ ਰਾਤ ਨੂੰ ਗਿਆਰਾਂ ਵਜੇ ਕੁਰਾਲੀ ਤੋਂ ਰੋਪੜ ਨੂੰ ਆ ਰਹੇ S H O Mataur Gabbar Singh, ਜੋ ਕਿ ਆਪਣੀ ਗੱਡੀ ਦੇ ਵਿੱਚ ਸਕਾਰਪੀਓ ਤੇ ਆ ਰਹੇ ਸੀ ਤੇ ਕੰਡਕਟਰ ਸਾਈਡ ਬੈਠੇ ਸੀ, ਉਸ ਤੇ ਸਿੰਘ ਭਗਵੰਤਪੁਰ ਥਾਣੇ ਦੇ ਨਜ਼ਦੀਕ ਹੀ ਪੁਲ ਦੇ ਲਾਗੇ ਉਹਨਾਂ ਤੇ ਰਾਤ ਨੂੰ ਗਿਆਰਾਂ ਵਜੇ ਉਹਨਾਂ ਦੀ ਗੱਡੀ ਤੇ ਹਮਲਾ ਹੋਇਆ, ਜਿਸ ਦੇ ਤਹਿਤ ਉਹਨਾਂ ਦਾ ਬਚਾਅ ਹੋ ਗਿਆ। ਜਦੋਂ ਉਹਨਾਂ ਨੇ ਗੱਡੀ ਰੋਕ ਕੇ ਦੇਖਿਆ ਤਾਂ ਅੰਧੇਰਾ ਹੋਣ ਕਾਰਨ ਉੱਥੇ ਉਹਨਾਂ ਨੂੰ ਕੁਝ ਦਿਖਾਈ ਨਹੀਂ ਦਿੱਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜਾਣਕਾਰੀ ਦਿੰਦਿਆਂ S H O Mataur ਨੇ ਦੱਸਿਆ ਕਿ ਉਹਨਾਂ ਵੱਲੋਂ ਸਮੇਂ-ਸਮੇਂ ਤੇ S H O ਹੁੰਦੇ ਹੋਏ C I staff Rupnagar, C I staff Fatehgarh Sahib ਡਿਊਟੀਆਂ ਦਿੱਤੀਆਂ, ਜਿਸ ਦੇ ਤਹਿਤ ਕਈ ਉਹਨਾਂ ਨੇ ਅਪਰਾਧਿਕ ਮਾਮਲੇ ਜੋ ਕਿ ਲੁੱਟ ਖੋਹਾਂ ਤੇ ਹੋਰ ਵੱਡੇ ਵੱਡੇ ਗੈਂਗਸਟਰਾਂ ਨੂੰ ਫੜਿਆ ਸੀ, ਜਿਸ ਦੇ ਤਹਿਤ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ ਹੋ ਸਕਦਾ ਹੈ, ਜਿਸ ਦਾ ਉਹਨਾਂ ਨੇ ਖਾਸਾ ਜ਼ਾਹਰ ਕੀਤਾ ਹੈ। ਇਸ ਮੌਕੇ ਰੂਪਨਗਰ ਪੁਲਿਸ ਵੱਲੋਂ ਸਿੰਘ ਭਗਵੰਤਪੁਰ ਥਾਣੇ ਦੇ ਵਿੱਚ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਸ ਦੇ ਤਹਿਤ ਡੀ ਐਸ ਪੀ ਸਾਹਿਬ ਨੇ ਇਨਵੈਸਟੀਗੇਸ਼ਨ ਕਰ ਰਹੇ ਨੇ। ਮੈਡਮ ਡੀ ਐਸ ਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ S H O Mataur ਤੇ ਜੋ ਜਾਨਲੇਵਾ ਹਮਲਾ ਹੋਇਆ ਹੈ, ਉਹ ਉਹਦਾ ਸੰਬੰਧ ਵਿੱਚ ਉਹਨਾਂ ਨੇ ਸਿੰਘ ਭਗਵੰਤਪੁਰ ਥਾਣੇ ਵਿੱਚ ਐਫ ਆਈ ਆਰ ਦਰਜ ਕਰਕੇ ਇਨਕੁਆਇਰੀ ਸ਼ੁਰੂ ਕਰ ਦਿੱਤੀ ਹੈ। ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਡੀ ਐਸ ਪੀ ਮੈਡਮ, ਤੁਸੀਂ ਸੁਣੋ।
ਨੂੰ S H O Mataur inspector Gabbar Singh ਕਿਸੇ ਕਾਰ ਸਰਕਾਰ ਦੇ ਤੇ ਆਪਣੇ ਸਬੰਧ ਵਿੱਚ ਰੋਪੜ ਵੱਲ ਨੂੰ ਆ ਰਹੇ ਸੀ। ਧਿਆਨਪੁਰਾ ਫਲਾਈਓਵਰ ਹੈ ਕੁਰਾਲੀ ਮੋਰਿੰਡਾ ਬਾਈਪਾਸ ਦੇ ਉੱਤੇ, ਉੱਥੇ ਫਲਾਈਓਵਰ ਦੇ ਉੱਤੇ ਅਚਾਨਕ ਉਹਨਾਂ ਦੀ ਗੱਡੀ ਦੇ ਉੱਤੇ ਫਾਇਰ ਹੋਇਆ ਹੈ, ਜਿਸ ਸਾਈਡ ਤੇ ਬੈਠੇ ਸੀ ਉਸ ਸਾਈਡ ਤੋਂ, ਪਰ ਉਹਨਾਂ ਦਾ ਬਚਾਅ ਹੋ ਗਿਆ, ਕੋਈ ਨੁਕਸਾਨ ਨਹੀਂ ਹੋਇਆ। ਮਾਮਲਾ ਦਰਜ ਹੋ ਚੁੱਕਿਆ ਥਾਣਾ ਸਿੰਘ ਭਗਵੰਤਪੁਰਾ ਦੇ ਵਿੱਚ ਤੇ ਅਸੀਂ ਤਫਤੀਸ਼ ਜਾਰੀ ਹੈਗੀ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਅਸੀਂ ਕੋਈ ਸਟਰੋਂਗ ਲੀਡ ਇਸ ਕੇਸ ਵਿੱਚ ਲੈ ਲਾਂਗੇ।
ਮੈਡਮ, ਕੀ ਜਾਣਕਾਰੀ?
ਰਾਤ ਦਾ ਸਮਾਂ ਸੀ। ਇਸ ਚੀਜ਼ ਨੂੰ ਅਸੀਂ, ਇਸ ਐਂਗਲ ਨੂੰ ਅਸੀਂ ਇਨਵੈਸਟੀਗੇਟ, ਕੋਈ ਘਾਤ ਲਗਾ ਕੇ ਬੈਠਣ ਦਾ ਐਂਗਲ ਤਾਂ ਮੈਂ ਹਾਲੇ ਵੈਸੇ ਇਹ it is too early. ਮੈਂ ਅਸੀਂ ਸਾਰੇ ਐਂਗਲਸ ਨੂੰ ਐਕਸਪਲੋਰ ਕਰ ਰਹੇ ਹਾਂ ਵੀ ਕਿਸ ਤਰਫ ਤੋਂ ਆਏ ਸੀ, ਕਿਸ ਤਰਫ ਨਿਕਲੇ ਨੇ। ਜਦੋਂ ਵੀ ਕੋਈ ਕਲੀਅਰ ਸਾਡੇ ਕੋਲ ਆ ਜਾਏਗੀ ਲੀਡ, ਅਸੀਂ ਮੀਡੀਆ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਤੇ ਇੰਸਪੈਕਟਰ?
ਦੇਖੋ, ਇੰਸਪੈਕਟਰ ਗੱਬਰ ਸਿੰਘ ਆਪ ਖੁਦ ਤੇ ਉਹਨਾਂ ਨਾਲ ਉਹਨਾਂ ਦਾ ਡਰਾਈਵਰ ਸੀ। ਉਹ S H O Mataur ਨੇ ਤੇ ਸਰਕਾਰੀ ਕਿਸੇ ਕੰਮ ਦੇ ਵਿੱਚ ਉਹ ਆਏ ਸੀ ਇਸ ਤਰਫ।
ਤਾਂ ਉਹਦੇ 'ਚ ਉਹਨਾਂ
ਇੱਕੋ ਹੀ ਫਾਇਰ ਹੋਇਆ ਜੀ, ਇੱਕੋ ਹੀ ਫਾਇਰ ਹੋਇਆ।
ਤਾਂ ਉਹਨਾਂ ਨੂੰ ਪਹਿਲਾਂ।
ਅ, ਦੇਖੋ ਜੀ, ਪੁਲਿਸ ਦੀ ਨੌਕਰੀ ਜਿਹੜੀ ਹੁੰਦੀ ਹੈ, ਇਹ ਬੜੀ ਜ਼ੋਖਿਮ ਵਾਲੀ ਨੌਕਰੀ ਹੁੰਦੀ ਹੈ। ਅਕਸਰ ਜਦੋਂ ਤੁਸੀਂ ਸਰਕਾਰੀ ਕੰਮ ਕਰਦੇ ਹੋ, ਕਿਸੇ ਨੂੰ ਸਜ਼ਾ ਵੀ ਹੁੰਦੀ ਹੈ ਤੇ ਲੋਕੀ ਤੁਹਾਡੇ ਦੁਸ਼ਮਣ ਬਣ ਜਾਂਦੇ ਨੇ। ਅਸੀਂ ਉਹ ਕਿਹੜੇ ਕਿਹੜੇ ਇਹੋ ਜਿਹੇ ਇੰਪੋਰਟੈਂਟ ਕੋਈ ਸੈਂਸੇਸ਼ਨਲ ਕੇਸ ਸੀ ਜਾਂ ਉਹ ਸਾਰਿਆਂ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।
ਤੇ ਗੱਡੀ ਉਹਨਾਂ
ਅ, ਗੱਡੀ ਉਹਨਾਂ ਦੀ ਪਰਸਨਲ ਸੀ ਜੀ। ਅ, ਮੈਂ ਸਪੈਸੀਫਿਕੇਸ਼ਨ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਉਹਦੇ ਬਾਰੇ ਮੈਂ ਹਾਲੇ ਕੁਛ ਪੁਸ਼ਟੀ ਨਹੀਂ ਦੇ ਸਕਦੀ। ਠੀਕ ਹੈ।
ਨਹੀਂ ਕੀਤਾ, ਗੱਡੀ ਨੂੰ ਅੰਦਰ ਤਾਂ ਨਹੀਂ ਗਿਆ ਕੋਈ?
ਨਹੀਂ ਨਹੀਂ, ਫਾਇਰ ਕ੍ਰਾਸ ਨਹੀਂ ਹੋਇਆ। ਹਾਂ, ਮਤਲਬ ਕਿ ਉਹ ਬਿਲਕੁਲ ਸੇਫ ਨੇ, ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਜਿਸ ਜਿਸ ਤਰ੍ਹਾਂ ਸਾਨੂੰ ਲੀਡ ਮਿਲੇਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।